ਅੱਜ ਆਪਾਂ ਬੱਚਿਓ ਹੁਣ ਅਗਲੀ ਖੇ- ਜਿਹੜੀ ਖੇਡ ਆ, ਵਿਰਾਸਤੀ ਖੇਡ ਆ, ਜਿਹੜੇ ਬੱਚੇ ਪਹਿਲਾਂ ਖੇਡਦੇ ਆ ਪਿੱਠੂ ਕੈਮ। ਅੱਜ ਕੱਲ੍ਹ ਬੱਚੇ ਬਹੁਤ ਘੱਟ ਖੇਡਦੇ ਆ, ਠੀਕ ਹੈ? ਜ਼ਿਆਦਾਤਰ ਫੋਨ ਤੇ, ਮੋਬਾਈਲਾਂ ਤੇ ਗੇਮਾਂ ਖੇਡਦੇ ਆ। ਚਲੋ ਆਹ ਦੇਖ ਕੇ ਕੀ ਪਿੱਠੂ ਕੈਮ ਚ ਕੀ ਆ, ਬਾਲ ਹੁੰਦੀ ਆ। ਇਹਦੇ ਵਿੱਚ ਕੀ ਆ, ਇੱਟ ਦੇ ਉੱਤੇ ਜਾਂ ਗੀਟੇ ਬਣਾ ਕੇ ਟੰਗੇ ਜਾਂਦੇ ਆ, ਰੱਖੇ ਜਾਂਦੇ ਆ ਚਿਣ ਕੇ, ਠੀਕ ਹੈ? ਉਹ ਗੀਟਿਆਂ ਨੂੰ ਕੀ ਆ, ਇਸ ਬਾਲ ਦੀ ਇਸ ਬਾਲ ਦੀ ਮਦਦ ਨਾਲ ਆਪਾਂ ਉਹਨੂੰ ਕੀ ਆ, ਮਾਰਨਾ ਤੇ ਉਹਨੂੰ ਸੁੱਟਣਾ, ਠੀਕ ਆ? ਦੋ ਟੀਮਾਂ ਹੁੰਦੀਆਂ। ਦੇਖੋ ਹੁਣ ਜਿੱਦਾਂ ਇਸ ਤਰੀਕੇ ਨਾਲ ਕਰਨ ਲੱਗਾ ਮੈਂ, ਧਿਆਨ ਨਾਲ ਦੇਖਿਓ ਜਰਾ, ਠੀਕ ਹੈ? ਆਹ ਬਾਲ ਮਾਰੀ ਆ, ਜੇ ਬਾਲ ਠੀਕ ਜੇ ਅਹ, ਮਾਰਦਾ ਤਾਂ ਟੀਮ ਆ ਕੈਚ ਵੀ ਕਰ ਸਕਦੀ ਹੈ, ਠੀਕ ਹੈ? ਆਹ ਦੇਖੋ ਹੁਣ ਮਾਰੀ ਬਾਲ, ਡਿੱਗੀਆਂ ਨਹੀਂ ਡਿੱਗੀਆਂ? ਮੈਂ ਦੁਬਾਰਾ ਫੇਰ ਟਰਾਈ ਕਰੂੰਗਾ। ਇੱਕ ਬਾਲ ਮਾਰੂਗਾ, ਦੂਸਰਾ ਟੀਮ ਨੇ ਕੀ ਆ, ਉਹਨੂੰ ਕੀ ਆ, ਬਾਲ ਨੂੰ ਫੜਨਾ ਆ ਤੇ ਉਹਨੂੰ ਕੈਮ ਨਹੀਂ ਕਰਨਾ, ਦੁਬਾਰਾ ਚਿੰਨ੍ਹ ਨਹੀਂ ਦੇਣਾ, ਠੀਕ ਹੈ? ਲੱਗ ਸਕਦਾ ਉਹਨੂੰ ਚਿੰਨ੍ਹ ਨਹੀਂ ਦੇਣਾ ਦੁਬਾਰਾ, ਠੀਕ ਹੈ? ਲਓ ਫੜੋ, ਇੱਕ ਟੀਮ ਨਾਲ ਮਾਰੋ, ਲਓ ਫੜੋ। ਚਲੋ ਠੀਕ ਹੈ, ਮੈਂ ਇਹਨਾਂ ਦੀ ਟੀਮ ਚ ਆਣਾ, ਠੀਕ ਹੈ? ਤੁਸੀਂ ਆ ਟੀਮ ਚ ਆ। ਮੇਰੇ ਟੀਮ ਵਾਲੇ ਜਿਹੜੇ ਬੱਚੇ ਹੈਗੇ ਨਾ, ਉਹ ਕੀ ਆ, ਮੈਂ ਗੇਂਦ ਮਾਰਨੀ ਆ, ਆਪਾਂ ਉਹ ਜੇ ਝਿੱਕੜੇ ਡਿੱਗ ਪਏ ਆ ਨਾ, ਚਲੋ ਲੱਗੇ ਉਹ ਜਿਹੜਾ ਡਿੱਗਿਆ ਉਹਨੂੰ ਫਟਾਫਟ ਕੇ ਚਿਣਨਾ ਆ ਇਹਨਾਂ ਦੇ ਹੱਥ ਦੀ ਬਾਲ ਤੋਂ ਆਉਣ ਤੋਂ ਪਹਿਲਾਂ ਪਹਿਲਾਂ, ਠੀਕ ਹੈ? ਇਹ ਤੁਸੀਂ ਕੀ ਆ, ਇਹਨਾਂ ਦੇ ਮਾਰਨੇ, ਸਾਡੇ ਮਾਰਨੇ। ਆਹ ਹੁਣ ਕੈਚ ਕਰ ਲਿਆ, ਇਹਦਾ ਮਤਲਬ ਕੀ ਆ, ਆਪਾਂ ਆਊਟ ਹੋ ਗਏ ਆ, ਉਹਨਾਂ ਦੀ ਵਾਰੀ ਆ ਗਈ। ਚਲੋ ਸਰ, ਇਹ ਤੁਹਾਡੀ ਵਾਰੀ। ਚਲੋ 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 ਚਲੋ, ਚੈਨ ਕਰਨਾ।
ਇੱਧਰ ਆ, ਤੂੰ ਕਿੱਧਰ ਤੁਰਿਆ?
ਚਲੋ ਚਲੋ ਚਲੋ, ਉਹ ਤੁਹਾਡੀ
ਆ ਗੇਂਦ ਤੇ ਮਾਰੋ ਉਹਨੂੰ।
ਹਾਂ ਲੱਗ ਗਈ, ਠੀਕ ਹੈ, ਓਕੇ। ਉਹ ਜਿਹੜਾ ਲੱਗ ਗਈ ਆ, ਮਤਲਬ ਕੀ ਆ।